ਅਸੀਂ ਖੜੇ ਹਾਂ ਮਾਛੀਵਾੜਾ ਮਾਰਕੀਟ ਕਮੇਟੀ ਦਫ਼ਤਰ ਵਿੱਚ, ਜਿੱਥੇ ਨਾਮਜ਼ਦਗੀ ਪੱਤਰ ਪੰਚਾਂ ਸਰਪੰਚਾਂ ਦਾ ਦਾਖਲ ਹੋਣ ਦਾ ਕੰਮ ਚੱਲ ਰਿਹਾ ਵਾ ਤੇ ਇਸ ਟਾਈਮ ਚਾਰ ਤਰੀਕ ਸ਼ਾਮ ਦੇ ਤਿੰਨ ਵਜੇ ਤੱਕ ਨਾਮਜ਼ਦਗੀ ਪੱਤਰ ਦੀ ਪ੍ਰਕਿਰਿਆ ਸ਼ਾਮਲ ਹੋਣੀ ਸੀਗੀ ਤੇ ਇਸ ਟਾਈਮ ਪੰਜ ਤਰੀਕ ਹੋ ਚੁੱਕੀ ਆ, ਡੇਢ ਵੱਜ ਚੁੱਕਿਆ ਅੱਧੀ ਰਾਤ ਦਾ, ਪੰਜ ਵੱਜ ਕੇ ਪੰਜ ਤਰੀਕ ਨੂੰ ਡੇਢ ਵੱਜਿਆ ਵਾ ਤੇ ਹਜੇ ਤੱਕ ਇੱਥੇ ਨਾਮਜ਼ਦਗੀ ਪੱਤਰ ਦਾ ਕੰਮ ਚੱਲ ਰਿਹਾ ਵਾ। ਲੋਕ ਜਿਹੜੇ ਉਮੀਦਵਾਰ ਨੇ ਉਹ ਇੱਥੇ ਖੜੇ ਪਰੇਸ਼ਾਨ ਹੋ ਰਹੇ ਨੇ, ਉਹ ਪ੍ਰਸ਼ਾਸਨ ਨੂੰ ਕੋਸ ਰਹੇ ਨੇ ਕਿ ਅਸੀਂ ਸਵੇਰੇ ਛੇ ਵਜੇ ਦੇ ਆਏ ਖੜੇ ਆ, ਇੱਥੇ ਲਾਈਨਾਂ ਲਾ ਕੇ ਖੜੇ ਆ ਨਾਮਜ਼ਦਗੀ ਪੱਤਰ ਦਾਖਲ ਕਰਾਉਣ ਨੂੰ, ਰਾਤ ਦੇ ਡੇਢ ਵੱਜ ਗਿਆ ਵਾ, ਹਜੇ ਤੱਕ ਉਹਨਾਂ ਦੀਆਂ ਫਾਈਲਾਂ ਦਾ ਕੰਮ ਨਹੀਂ ਲਈਆਂ ਗਈਆਂ, ਫਾਈਲਾਂ ਦਾ ਕੰਮ ਮੁਕੰਮਲ ਨਹੀਂ ਹੋਇਆ ਹੈਗਾ ਤੇ ਅੰਦਰ ਪੂਰਾ ਘਸਮਾਨ ਪਿਆ ਹੋਇਆ ਵਾ, ਕਲੇਸ਼ ਪਿਆ ਹੋਇਆ ਵਾ। ਇਹ ਪ੍ਰਸ਼ਾਸਨ ਦੀ ਤੇ ਸਰਕਾਰ ਪ੍ਰਸ਼ਾਸਨ ਦੀ ਬੜੀ ਵੱਡੀ ਨਲਾਇਕੀ ਸਾਹਮਣੇ ਆਇਆ ਵੀ ਇੱਥੇ ਕੋਈ ਵੀ ਠੋਸ ਪ੍ਰਬੰਧ ਨਹੀਂ ਕੀਤੇ। ਸਿਰਫ ਚੌਦਾਂ ਪਿੰਡਾਂ ਦਾ ਨਾਮਜ਼ਦਗੀ ਪੱਤਰ ਦਾ ਕੰਮ ਚੱਲਦਾ ਸੀਗਾ। ਇਹ ਮਾਛੀਵਾੜਾ ਮਾਰਕੀਟ ਕਮੇਟੀ ਦਫ਼ਤਰ ਵਿੱਚ ਚੌਦਾਂ ਪਿੰਡਾਂ ਦੀ ਨਾਮਜ਼ਦਗੀ ਪੱਤਰ ਦਾ ਕੰਮ ਅੱਜ ਸਵੇਰੇ ਨੌ ਵਜੇ ਦਾ ਸ਼ੁਰੂ ਹੋਇਆ, ਤਿੰਨ ਵਜੇ ਤੱਕ ਮੁਕੰਮਲ ਹੋਣਾ ਸੀ ਤੇ ਪੰਜ ਤਰੀਕ ਹੋ ਗਈ ਆ, ਡੇਢ ਵੱਜ ਚੁੱਕਿਆ, ਹਜੇ ਤੱਕ ਵੀ ਮੁਕੰਮਲ ਨਹੀਂ ਹੋਇਆ ਔਰ ਜੋ ਲੱਗਦਾ ਵਾ ਵੀ ਇਹ ਤੜਕੇ ਚਾਰ ਵਜੇ ਤੱਕ ਜਾਂ ਪੰਜ ਵਜੇ ਤੱਕ ਸ਼ਾਇਦ ਮੁਕੰਮਲ ਹੋਊਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਅੰਦਰ ਕੀ ਹਾਲਾਤ ਨੇ। ਵੀ ਇਹ ਲੋਕਾਂ ਨੂੰ ਇਤਰਾਜ਼ ਕਰਦੇ ਸੀ ਛੇ ਵਜੇ ਦੇ ਬੈਠੇ ਆ।
ਵੀਰੇ, ਅਸੀਂ ਵੀ ਸਾਰੇ ਦਾ ਆਏ ਹੋਏ ਆ, ਆਹ ਦੱਸੋ ਜੀ, ਬੋਲੋ ਕਿੰਨਾ
ਹੈਂ ਜੀ ਜੀ ਇਹ ਕਾਗਜ਼ ਪੰਜ ਤਰੀਕ ਨੂੰ ਦਾਖਲ ਹੋਣਗੇ ਜੀ ਸਾਰੇ?
ਵਾਰਡ ਨੰਬਰ ਤਿੰਨ, ਵਾਰਡ ਨੰਬਰ
ਹਾਂਜੀ ਭਾਜੀ।
ਵੀਰੇ, ਕਰੀ ਜਾਂਦੇ ਹਾਂ, ਅਸੀਂ ਕਿਹੜਾ ਵਿਹਲੇ ਬੈਠੇ ਆ ਵੀਰੇ, ਆਹ ਤੁਹਾਡੇ ਸਾਹਮਣੇ ਸਵੇਰ ਦੇ ਬਿਨਾਂ ਰੋਟੀ ਪਾਣੀ ਤੋਂ ਅਸੀਂ।
ਜੀ ਬਿੱਲ ਨਹੀਂ ਬੈਠੇ ਹੈਗੇ, ਇਹ ਕਿ ਲੋਕ ਇਹ ਲੋਕ ਇਤਰਾਜ਼ ਕਰਦੇ ਆ ਵੀ ਸਾਨੂੰ ਸਵੇਰ ਦਾ ਬਾਕੀ ਦਾ ਸਾਰੇ ਕੰਮ ਨਿਬੜ ਗਏ, ਇੱਥੇ ਕੰਮ ਕਿਉਂ ਰਹਿ ਗਿਆ?
ਵੀਰੇ, ਦੇਖੋ ਲੋਕ ਪਤਾ ਕੀ, ਇਹ ਤਾਂ ਕੋਆਪਰੇਸ਼ਨ ਦਾ ਕੰਮ, ਕੋਆਪਰੇਸ਼ਨ ਦਾ ਕੰਮ ਹੋਣਾ ਜੀ, ਕੋਆਪਰੇਸ਼ਨ ਹੋਣਾ। ਬਾਕੀ ਵੀ ਕਿਤੇ ਹੁਣ ਨਿਬੜਿਆ, ਕਿਤੇ ਦਸ ਮਿੰਟ ਪਹਿਲਾਂ ਨਿਬੜ ਗਿਆ ਹੋਣਾ। ਤੁਸੀਂ ਕੰਮ ਕਰ ਲੈਣ ਦਿਓ ਪਲੀਜ਼। ਹਰਜੀਤ ਸਿੰਘ ਤਾਰਾ ਬੋਲੋ ਜੀ, ਲਿਖਾਓ ਜੀ।
ਫੇਲੀਅਰ ਸਰਕਾਰ ਹੋ ਰਹੀ ਆ। ਤੇ ਪਹਿਲਾਂ ਵਾਲੇ ਜਿਹੜੇ ਵੀ ਹਾਲਾਤ ਸੀ, ਇਹ ਪਹਿਲਾਂ ਸੋਚਣੇ ਚਾਹੀਦੇ ਸੀਗੇ ਵੀ ਅਸੀਂ ਇੰਨੀ ਜਨਤਾ ਨੂੰ ਜਿਹੜਾ ਇਕੱਠ ਕਰਕੇ ਆਪਾਂ ਇਹਨਾਂ ਦੀ ਸਿਕਿਉਰਿਟੀ ਕੀ ਹੈ ਇਸ ਟਾਈਮ, ਕਿਉਂਕਿ ਪਿੰਡ ਦੇ ਵਿੱਚ ਕਈ ਵਾਰ ਖੁੰਦਕਬਾਜ਼ੀਆਂ ਵੀ ਹੁੰਦੀਆਂ ਨੇ। ਇੱਥੇ ਹੁਣ ਸਾਨੂੰ ਵੀ ਡਰ ਲੱਗਦਾ, ਸਾਡੇ ਬੱਚੇ ਦਾ ਵਿਆਹ ਆ, ਅਸੀਂ ਪਰਸੋਂ ਨੂੰ ਬਰਾਤ ਚੜ੍ਹਨੀ ਆ, ਅੱਜ ਅਸੀਂ ਇਹਦੇ ਮੈਂਬਰੀ ਲਈ ਆ ਕਿਹੜੇ ਟਾਈਮ ਲਈ ਅਸੀਂ ਇਹਦੇ ਕਾਗਜ਼ ਭਰਦੇ ਪਏ ਉਰੇ। ਮਤਲਬ ਸਰਕਾਰ ਨਾਂ ਦੀ ਕੋਈ ਕਾਨੂੰਨ ਨਾਂ ਦੀ ਜਿਹੜੀ ਉਰੇ ਸ਼- ਆਪਣੇ ਵੀ ਪ੍ਰਬੰਧ ਨੇ ਉਹ ਫੇਲ ਆਏ।